ਨਹੀਂ ਹੈਗੇ ਜੀ, ਉਹ ਮਾਲਕ ਨੇ ਸਰ, ਉਹ ਤੁਹਾਡੇ ਕੋਲੇ ਆਉਂਦੇ ਇਹ ਜੀ ਸਾਡੀ ਦੁਕਾਨ ਹੈ, ਉਹ ਬਦਮਾਸ਼ੀ ਕਿਉਂ ਕਰਕੇ ਗਏ ਨੇ ਸਰ? ਪਹਿਲੀ ਤਾਂ ਇਹ ਫਸਟ ਥਿੰਗ ਇਹ ਆ ਕਿ ਬਦਮਾਸ਼ੀ ਕਿਉਂ ਸਰ, ਕਿਉਂ ਫਾਲਤੂ ਬੋਲ ਰਿਹਾ ਸਰ?
ਬੋਲ ਯਾਰ, ਇਹ ਬੋਲਣ ਦਾ ਲਹਿਜਾ ਮੈਂ ਕੋਈ ਚੱਕ ਕੇ ਨਹੀਂ ਲੈ ਜਾਣੀ ਇਹ।
ਮੈਂ ਕਿਉਂ ਫਾਲਤੂ ਕਿਉਂ ਫਾਲਤੂ ਬੋਲੂ ਸਰ? ਮੈਂ ਤੁਸੀਂ ਆਪ ਮੈਂ ਕਿਉਂ ਬੋਲੂਗਾ ਜੀ ਸਰ?
ਹੈ ਕਮਾਲ ਕਰਦੇ ਹੋ
ਕਿਉਂ ਤੁਸੀਂ ਸਾਰਿਆਂ ਨੂੰ ਝਟਕ ਰਹੇ ਹੋ ਜੀ? ਕੌਣ ਫਾਲਤੂ ਬੋਲ ਰਿਹਾ? ਇੱਕ ਵੀ ਬੰਦਾ ਦੱਸੋ ਸਰ, ਕੌਣ ਬੋਲਿਆ ਜੀ?
ਨਹੀਂ, ਫਿਰ ਮੇਰੀ ਗੱਲ ਸੁਣੋ, ਮੈਂ ਕੀ ਕਿਹਾ ਵੀ ਮੈਂ ਕੀ ਕਿਹਾ ਤੈਨੂੰ?
ਸਰ, ਸਾਰਿਆਂ ਨੂੰ ਤੁਸੀਂ ਕਹਿ ਰਹੇ ਹੋ ਦਿਮਾਗ ਨਹੀਂ ਹੈਗਾ ਸਰ, ਕਿਉਂ ਨਹੀਂ ਹੈਗਾ ਸਰ?
ਨਹੀਂ, ਮੈਂ ਕੀ ਕਿਹਾ ਤੈਨੂੰ? ਹੈ ਮੈਂ ਕੀ ਕਿਹਾ ਤੈਨੂੰ?
ਸਾਰੇ ਸਿਆਣੇ ਨੇ
ਤੁਸੀਂ ਮੇਰੀ ਗੱਲ ਹੀ ਨਹੀਂ ਸਮਝਦੇ। ਪਰਚਾ ਦੋ, ਪਰਚਾ ਦੋ। ਮੈਂ ਕਿਹਾ ਮੈਨੂੰ ਪੜਤਾਲ ਤਾਂ ਕਰ ਲੈਣ ਦਿਓ।
ਸਰ ਸਰ ਅਸੀਂ ਤੁਹਾਡੀ ਗੱਲ ਸਮਝ ਗਏ ਸਰ।
ਸਰ। ਅਸੀਂ ਤਾਂ ਦਿਮਾਗ ਨਹੀਂ
ਐਸਐਚਓ ਸਾਹਿਬ, ਐਸਐਚਓ ਸਾਹਿਬ, ਅਸੀਂ ਅਸੀਂ ਸਾਹਿਬ ਸਾਡੇ ਦੇ ਕੋਲ ਮੋਣੀ ਮੋਣੀ ਬੋਲੀ ਨਾ, ਮੋਣੀ ਬੋਲੀ।
ਸਮਝਾ ਯਾਰ, ਪੜਤਾਲ ਤਾਂ ਕਰੀਏ ਅਸੀਂ।
ਨਹੀਂ ਹੈਗੇ ਜੀ, ਉਹ ਮਾਲਕ ਨੇ ਸਰ, ਉਹ ਤੁਹਾਡੇ ਕੋਲੇ ਆਉਂਦੇ ਇਹ ਜੀ ਸਾਡੀ ਦੁਕਾਨ ਹੈ, ਉਹ ਬਦਮਾਸ਼ੀ ਕਿਉਂ ਕਰਕੇ ਗਏ ਨੇ ਸਰ? ਪਹਿਲੀ ਤਾਂ ਇਹ ਫਸਟ ਥਿੰਗ ਇਹ ਆ ਕਿ ਬਦਮਾਸ਼ੀ ਕਿਉਂ ਸਰ, ਕਿਉਂ ਫਾਲਤੂ ਬੋਲ ਰਿਹਾ ਸਰ?
ਬੋਲ ਯਾਰ, ਇਹ ਬੋਲਣ ਦਾ ਲਹਿਜਾ ਮੈਂ ਕੋਈ ਚੱਕ ਕੇ ਨਹੀਂ ਲੈ ਜਾਣੀ ਇਹ।
ਮੈਂ ਕਿਉਂ ਫਾਲਤੂ ਕਿਉਂ ਫਾਲਤੂ ਬੋਲੂ ਸਰ? ਮੈਂ ਤੁਸੀਂ ਆਪ ਮੈਂ ਕਿਉਂ ਬੋਲੂਗਾ ਜੀ ਸਰ?
ਹੈ ਕਮਾਲ ਕਰਦੇ ਹੋ।
ਕਿਉਂ ਤੁਸੀਂ ਸਾਰਿਆਂ ਨੂੰ ਝਟਕ ਰਹੇ ਹੋ ਜੀ? ਕੌਣ ਫਾਲਤੂ ਬੋਲ ਰਿਹਾ? ਇੱਕ ਵੀ ਬੰਦਾ ਦੱਸੋ ਸਰ, ਕੌਣ ਬੋਲਿਆ ਜੀ?
ਨਹੀਂ, ਫਿਰ ਮੇਰੀ ਗੱਲ ਸੁਣੋ, ਮੈਂ ਕੀ ਕਿਹਾ ਵੀ ਮੈਂ ਕੀ ਕਿਹਾ ਤੈਨੂੰ?
ਸਰ, ਸਾਰਿਆਂ ਨੂੰ ਤੁਸੀਂ ਕਹਿ ਰਹੇ ਹੋ ਦਿਮਾਗ ਨਹੀਂ ਹੈਗਾ ਸਰ, ਕਿਉਂ ਨਹੀਂ ਹੈਗਾ ਸਰ?
ਨਹੀਂ, ਮੈਂ ਕੀ ਕਿਹਾ ਤੈਨੂੰ? ਹੈ ਮੈਂ ਕੀ ਕਿਹਾ ਤੈਨੂੰ?
ਸਾਰੇ ਸਿਆਣੇ ਨੇ
ਤੁਸੀਂ ਮੇਰੀ ਗੱਲ ਹੀ ਨਹੀਂ ਸਮਝਦੇ। ਪਰਚਾ ਦੋ, ਪਰਚਾ ਦੋ। ਮੈਂ ਕਿਹਾ ਮੈਨੂੰ ਪੜਤਾਲ ਤਾਂ ਕਰ ਲੈਣ ਦਿਓ।
ਸਰ ਸਰ ਅਸੀਂ ਤੁਹਾਡੀ ਗੱਲ ਸਮਝ ਗਏ ਸਰ।
ਸਰ। ਅਸੀਂ ਤਾਂ ਦਿਮਾਗ ਨਹੀਂ
ਐਸਐਚਓ ਸਾਹਿਬ, ਐਸਐਚਓ ਸਾਹਿਬ, ਅਸੀਂ ਅਸੀਂ ਸਾਹਿਬ ਸਾਡੇ ਦੇ ਕੋਲ ਮੋਣੀ ਮੋਣੀ ਬੋਲੀ ਨਾ, ਮੋਣੀ ਬੋਲੀ ਨਾ, ਮੋਣੀ ਬੋਲੀ।
ਸਮਝਾ ਯਾਰ, ਪੜਤਾਲ ਤਾਂ ਕਰੀਏ ਅਸੀਂ। ਡਿਪਾਰਟਮੈਂਟ ਲਿਖ ਕੇ ਦਿੰਦਾ ਹੈ, ਠੀਕ ਹੈ, ਵੀ ਹਾਂ ਵੀ ਇਹਦੀ ਹੈ, ਤੇ ਪਰਚਾ ਤਾਂ ਡੈਫੀਨੇਟਲੀ ਉਹਨਾਂ ਤੇ ਹੋਊਗਾ ਹੀ ਹੋਏਗਾ।
ਹਾਂਜੀ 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 ਹਾਂਜੀ।
ਮੇਰੀ ਹੁਣ ਸੁਣ ਮੇਰੀ ਗੱਲ, ਅੱਜ ਮੈਂ ਪਰਚਾ ਦੇ ਦਿੰਦਾ ਉਹਨਾਂ ਦੇ ਉੱਪਰ, ਕੱਲ ਨੂੰ ਇੱਕ ਪਰਸੈਂਟ ਮਾਲਕ ਉਹ ਨਿਕਲ ਆਏ।
ਨਹੀਂ ਸਰ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਸਰ, ਮੈਂ ਕਹਿੰਦਾ ਮਾਲਕ ਨਿਕਲੇ। ਮੈਂ ਤੁਹਾਡੀ ਗੱਲ ਸਹਿ ਇੱਕ ਮਿੰਟ, ਮੈਂ ਸਮਝ ਗਿਆ ਤੁਹਾਡੀ ਗੱਲ ਸਮਝ ਹੈ।
ਹਾਂ,
ਮਾਲਕ ਹੋਣੇ ਜੀ ਕੀ ਐਵੇਂ ਕਿਸੇ ਦੁਕਾਨ ਪਟਾ ਸਕਦੇ ਜੀ? ਇੱਕ ਬਿਨਾਂ ਰਜਾਮੰਦੀ ਤੋਂ ਦੁਕਾਨ ਦੇ ਵਿੱਚ ਸਮਾਨ ਪਿਆ ਹੈ, ਬੰਦੇ ਪੂਰੇ ਰਹਿ ਰਹੇ ਨੇ।
ਨਹੀਂ ਨਹੀਂ, ਫਿਰ ਫਿਰ ਉਹਦੀ ਤਾਂ ਪੜਤਾਲ ਕਰਨੀ ਆਪਾਂ, ਉਹਦੀ ਤਾਂ ਪੜਤਾਲ ਹੈ।
ਉਹ ਤਾਂ ਸਰ ਤੁਹਾਡੇ ਸਾਹਮਣੇ ਹੀ ਹੁਣ ਤੇ
ਨਹੀਂ, ਫਿਰ ਹੁਣ ਕਰਨ ਵੀ ਦੋ ਨਾ।
ਸਰ। ਸਰ, ਜੇ ਅਸੀਂ ਝੂਠੇ ਹੁੰਦੇ ਜੀ ਸਰ, ਜੇ ਅਸੀਂ ਝੂਠੇ ਹੁੰਦੇ, ਅਸੀਂ ਲਿਖਾਉਂਦੇ ਵੀ ਸਾਡਾ ਤਾਂ ਪੰਜ ਲੱਖ ਰੁਪਏ ਪਿਆ ਸਰ।
ਚਲੋ ਤੁਹਾਡੇ ਨਾਲ ਸਹਿਮਤ ਆਓ। ਆ ਤੁਹਾਡੇ ਸਾਹਮਣੇ ਹੈ, ਆ ਤੁਹਾਡੇ ਸਾਹਮਣੇ ਹੈ, ਆ ਤੁਹਾਡੇ ਸਾਹਮਣੇ ਹੈ।
ਅਸੀਂ ਸੱਚਾ ਅਸੀਂ ਸੱਚ ਲਿਖਾਇਆ ਜੀ।
ਸਾਨੂੰ ਲਿਖ ਕੇ ਦੇ ਦਿਓ, ਅਸੀਂ ਨਾ ਨਾ, ਦੱਸਣ ਦੀ ਲੋੜ ਨਹੀਂ ਸਰ।
ਓ ਯਾਰ, ਹੁਣ ਮੈਂ ਇਕੱਲੇ ਇਕੱਲੇ ਨੂੰ ਤਾਂ ਸਮਝਾਉਣਾ ਘੰਟੇ ਨੂੰ ਹੀ ਖਰਾਬ ਕਰਦੇ ਆ।
ਸਰ, ਮੈਂ ਤੁਹਾਡੇ ਨਾਲ ਇੱਕ ਮਿੰਟ, ਇੱਕ ਮਿੰਟ, ਕਾਲੇ ਕਾਲੇ ਅਸੀਂ ਇੱਕ ਸੋਢੀ ਸਾਹਿਬ, ਸੋਢੀ ਸਾਹਿਬ, ਐਸਐਚਓ ਸਾਹਿਬ, ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਠੀਕ ਹੈ।
ਕੋਈ ਦਿੱਕਤ ਨਹੀਂ, ਮੇਰੀ ਕੋਈ ਤੁਹਾਡੇ ਨਾਲ ਜਾਤੀ ਦੁਸ਼ਮਣੀ ਆ?
ਹਜੇ ਤਾਂ ਦੇਖੋ ਤੁਹਾਡੇ ਮੈਂ ਐਸਐਚਓ ਸਾਹਿਬ, ਐਸਐਚਓ ਸਾਹਿਬ, ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਠੀਕ ਹੈ।
ਮੇਰੇ ਵੱਲੋਂ ਮੈਂ ਸ਼ਾਮ ਵੱਲ ਖੜੇ ਰਹੋ, ਫਿਰ ਮੈਂ ਵੀ ਖੜਾ, ਆਪਾਂ ਟਾਈਮ ਖਰਾਬ ਹੀ ਹੁੰਦਾ, ਕਰੀ ਚੱਲੋ। ਹਾਂ
ਸਾਡੀ ਬਣਦੀ ਕਾਰਵਾਈ ਬੰਦੇ ਤੇ ਕਰੋ, ਜਿਹੜੀ ਸਾਡੀ ਦੁਕਾਨ ਢਾਈ ਹੈ ਤੇ ਸਾਡਾ ਸਮਾਨ ਚੱਕਿਓ। ਦੇਖੋ ਤੁਸੀਂ ਵੀਡੀਓ ਬਣਾਓ।
ਯਾਰ, ਫਿਰ ਮੈਂ ਉਹੀ ਕਹਿ ਉਹੀ ਮੈਂ ਇੱਕ ਮਿੰਟ ਗੱਲ, ਮੈਂ ਹੁਣ ਬਾਰ-ਬਾਰ ਕਹਾਂ, ਤੁਸੀਂ ਮੈਨੂੰ ਪੜਤਾਲ ਕਰਨ ਦਿਓ।
ਹਾਂ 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 ਹਾਂ। ਨਹੀਂ ਨਹੀਂ, ਚਲੋ ਕਰੋ, ਪੜਤਾਲ ਕਰੋ, ਬਸ ਠੀਕ ਹੈ ਜੀ। ਸਾਡੀ ਬਸ ਠੀਕ ਹੈ, ਸਾਡੀ ਸਾਡੀ ਸਾਡੀ
ਮੈਂ ਹੁਣ ਬੋਲ ਲੈਂਦਾ। ਠੀਕ ਆ, ਜੇ ਠੀਕ ਆ, ਜੇ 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 ਖੜਦਾ ਤਾਂ ਫਿਰ ਮੈਂ ਵੀ ਖੜਾ ਰਾਤ ਤੱਕ।
ਨਹੀਂ ਨਹੀਂ ਨਹੀਂ, ਇਹਨਾਂ ਨਹੀਂ ਚੱਲਦੀ ਯਾਰ। ਜਿੱਦੂ ਕਿਤੇ ਖੜਾ ਕਾਰਵਾਈ ਅਸੀਂ ਚੱਲਣਗੇ ਸਰ, ਹੁਣ ਤੁਹਾਡੇ ਨਾਲ ਹੈ ਜੀ।
ਠੀਕ ਹੈ, ਖੜੇ ਨਾ ਸਿਰਫ ਸੌ ਬੰਦਾ ਖੜਾ, ਸੌ ਸੌ ਤੋਂ ਪਚੱਤਰ ਬੰਦੇ ਨੇ ਕਹਤਾ ਵੀਡੀਓ ਚੱਲਦੀ।
ਸਰ ਜਾ ਰਿਹਾ ਤੁਹਾਡੇ ਨਾਲ, ਤੁਸੀਂ ਦੱਸੋ।
ਕੀ ਨਾਮ ਹੈ ਸਰ?
ਜਗਜੀਤ ਹੈ ਜੀ।
ਜਗਜੀਤ ਜੀ, ਕੀ ਮਸਲਾ ਹੈ ਤੇ ਕਿਸ ਤਰ੍ਹਾਂ ਦਾ ਕੀ ਗੱਲਬਾਤ?
ਸਰ, ਇਹ ਉੱਨੀ ਸੌ ਤਰਾਨਵੇਂ ਦੇ ਵਿੱਚ ਬੱਸ ਸਟੈਂਡ ਕੋਲੇ ਖੋਖੇ ਹੁੰਦੇ ਸੀਗੇ। ਉਹ ਸਰਕਾਰ ਨੇ ਜਦੋਂ ਗਲੀ ਸੜਕ ਬਣਾਈ ਆ ਜੀ, ਉਹ ਚੁਕਵਾ ਤੇ ਸੀ ਤੇ ਜਿਹੜੇ ਖੋਖੇ ਸੀਗੇ ਜੀ, ਉਹਨਾਂ ਨੇ ਡੀਸੀ ਕੋਲੇ ਪਹੁੰਚ ਕਰਕੇ ਜੀ ਹਾਈ ਕੋਰਟ ਦੇ ਵਿੱਚ ਕੇਸ ਲਾਤਾ ਸੀਗਾ ਵੀ ਸਾਨੂੰ ਸਾਡਾ ਰੋਜ਼ਗਾਰ ਮਾਰਿਆ ਗਿਆ, ਸਾਨੂੰ ਨਾ ਇਹ ਕਿਸ਼ਨਪੁਰਾ ਰੋਡ ਦੇ ਉੱਪਰ ਨਾਭਾ ਗੇਟ ਤੋਂ ਕਿਸ਼ਨਪੁਰਾ ਨੂੰ ਜਾਂਦੇ ਆ ਜੀ, ਇੱਥੇ ਚੌਵੀ ਖੋਖੇ ਹਾਈ ਕੋਰਟ ਨੇ ਅਲਾਟ ਕਰਤੇ ਵੀ ਨਹਿਰੀ ਮਹਿਕਮੇ ਦੀ ਜਗ੍ਹਾ ਪਈ ਆ, ਇਹਦੇ ਵਿੱਚ ਦਸ ਬਾਈ ਦਸ ਦਾ ਇਹਨਾਂ ਨੂੰ ਖੋਖਾ ਦੀ ਜਿੱਥੇ ਜਗ੍ਹਾ ਉੱਥੇ ਦੁਕਾਨ ਬਣਾਉਣ ਦੀ ਇਜਾਜ਼ਤ ਦਿੱਤੀ ਜਾਵੇ ਜੀ। ਸੋ ਇਹ ਦੁਕਾਨ ਨਹਿਰੀ ਮਹਿਕਮੇ ਦੇ ਵਿੱਚ ਬਣੀ ਹੋਈ ਆ। ਇਹ ਦੁਕਾਨ ਦੀ ਬੈਕ ਸਾਈਡ ਤੇ ਚਾਰ ਫੁੱਟ ਹੋਰ ਨਹਿਰੀ ਮਹਿਕਮੇ ਦੀ ਜਗ੍ਹਾ ਜੀ। ਸੋ ਜਿਹੜਾ ਪਿੱਛੇ ਵਾਲਾ ਮਾਲਕ ਆ, ਆਪਦੇ ਪਹੁੰਚਦਾਰ ਪਹੁੰਚ ਹੁਣ ਜ਼ਿਆਦਾ ਪਹੁੰਚ ਹੋਣ ਕਰਕੇ ਜੀ, ਉੱਪਰ ਅਫਸਰਾਂ ਨਾਲ ਮਿਲੀ ਭੁਗਤ ਕਰਕੇ ਤੇ ਸਾਡਾ ਇਹ ਕੰਮ ਰਾਤ ਦੁਕਾਨਾਂ ਢਾਹ ਕੇ ਜੀ ਢਾਹ ਕੇ ਵਾਗੇ ਨਜਾਇਜ਼ ਕਬਜ਼ਾ ਕਰਨਾ ਚਾਹੁੰਦਾ, ਜਬਰਨ ਜਬਰਨ ਕਬਜ਼ਾ ਕਰਨਾ ਚਾਹੁੰਦਾ। ਤੇ ਯੂਪੀ ਨੰਬਰ ਰਾਤ ਗੱਡੀ ਫੋਰਚੂਨਰ ਆਈ ਸੀ, ਉਹਦੇ ਵਿੱਚ ਇਹ ਬੰਦੇ ਆਏ ਨੇ, ਉਹਨਾਂ ਦਾ ਇਹਨਾਂ ਨੂੰ ਨੰਬਰ ਵੀ ਲਿਖਾਤਾ ਜੀ। ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਉਲਟਾ ਸਾਡਾ ਕੰਮ ਬੰਦ ਕਰਾਉਣ ਆ ਗਏ ਜੀ। ਸਾਡੀ ਪੁਲਿਸ ਹੁਣ ਸਰ ਪ੍ਰਸ਼ਾਸਨ ਅੱਗੇ ਹੀ ਬੇਨਤੀ ਆ ਵੀ ਸਾਨੂੰ ਸਾਡੇ ਕੋਲੇ ਹਾਈ ਕੋਰਟ ਦੀ ਪਰਮਿਸ਼ਨ ਆ, ਸਾਨੂੰ ਇਹ ਦੁਕਾਨ ਬਣਾਉਣ ਦਿੱਤੀ ਜਾਵੇ ਜਿਹੜੀ ਕੰਧ ਢਹਿ ਗਈ, ਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਕੀ ਨਾਮ ਹੈ ਜੀ?
ਹਰਪਾਲ ਸਿੰਘ।
ਹਰਪਾਲ ਜੀ, ਕੀ ਮਸਲਾ, ਕਿਸ ਨੂੰ ਲੈ ਕੇ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ ਤੇ ਰੋਡ ਵੀ ਜਾਮ ਕੀਤਾ ਹੋਇਆ ਹੈ?
ਦੇਖੋ, ਗੱਲ ਇਹ ਹੈ ਵੀ ਸਾਡਾ ਇੱਕ ਦਲਿਤ ਪਰਿਵਾਰ ਦਾ ਸਾਡਾ ਸਾਥੀ ਹੈ ਜਗਜੀਤ ਸਿੰਘ ਕਾਲਾ, ਜਿਹੜਾ ਕਿ ਪਿਛਲੇ ਉਰੇ ਤੀਹ ਸਾਲਾਂ ਤੋਂ ਆਪਣਾ ਰੋਜ਼ਗਾਰ ਪਾਲ ਰਿਹਾ ਹੈ। ਛੋਟੀ ਜਿਹੀ ਉਹਦੀ ਦੁਕਾਨ ਹੈ, ਉਹ ਸਕੂਟਰ ਮੋਟਰਸਾਈਕਲਾਂ ਦਾ ਕੰਮ ਕਰਦਾ ਹੈ ਤੇ ਨਾਲ ਵਿੱਚ ਥੋੜਾ ਜਿਹਾ ਪ੍ਰਾਪਰਟੀ ਦਾ ਵੀ ਕੰਮ ਕਰਦਾ ਹੈ। ਤੇ ਕੱਲ ਰਾਤ ਕੁਝ ਬੰਦਿਆਂ ਨੇ ਆ ਕੇ, ਜਿੰਨੇ ਜਿਨ੍ਹਾਂ ਦੇ ਪਿੱਛੇ ਪਲਾਟ ਹੈ, ਉਹ ਪਲਾਟ ਵਾਲਿਆਂ ਨੇ ਆ ਕੇ ਰਾਤ ਨੂੰ ਬਾਰਾਂ ਵਜੇ ਇਹਦੀ ਦੁਕਾਨ ਢਾਈ। ਇੱਕ ਇਹਦੀ ਦੁਕਾਨ ਨਹੀਂ, ਉਹਦੇ ਨਾਲ ਇੱਕ ਹੋਰ ਦਸ ਬਾਈ ਦਸ ਦੀ ਦੁਕਾਨ ਹੈ, ਉਹ ਵੀ ਦੋਨੇ ਦੁਕਾਨਾਂ ਢਾਈਆਂ, ਉਹਨਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਇੱਥੇ ਸਾਡਾ ਸਮਾਨ ਪਿਆ ਸੀਗਾ, ਉਹ ਸਮਾਨ ਵੀ ਜਿਹੜਾ ਸਾਡਾ ਉਥਲ ਪੁਥਲ ਇਹਨਾਂ ਨੇ ਕਰਤਾ। ਉਸ ਤੋਂ ਬਾਅਦ ਅਸੀਂ ਐਪਲੀਕੇਸ਼ਨ ਦਾ ਥਾਣੇ 'ਚ ਜਾ ਕੇ ਦੇ ਕੇ ਆਏ ਹਾਂ ਕਿ ਵੀ ਸਾਡੀ ਜਿਹੜੀ ਦੁਕਾਨ ਢਾਈ ਗਈ ਹੈ ਤੇ ਉਹ ਬੰਦਿਆਂ ਨੇ ਆਹ ਬੰਦੇ ਨੇ ਢਾਈ ਹੈ, ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਦੁਪਹਿਰ ਦੇ ਤਿੰਨ ਵੱਜ ਚੁੱਕੇ ਨੇ, ਸਵੇਰ ਦੀ ਸਾਡੀ ਅੱਠ ਵਜੇ ਦੀ ਐਪਲੀਕੇਸ਼ਨ ਗਈ ਹੋਈ ਹੈ, ਹਜੇ ਤੱਕ ਉਹ ਬੰਦਿਆਂ ਤੇ ਕੋਈ ਕਾਰਵਾਈ ਨਹੀਂ ਹੋਈ ਹੈਗੀ, ਉਹਨਾਂ ਨੂੰ ਬੁਲਾਇਆ ਨਹੀਂ ਗਿਆ ਹੈਗਾ। ਐਸਐਚਓ ਸਾਹਿਬ ਉਰੇ ਆਏ ਨੇ, ਆ ਕੇ ਸਾਨੂੰ ਕਹਿੰਦੇ ਵੀ ਕੰਮ ਕਰ ਦਿਓ। ਅਸੀਂ ਪ੍ਰਸ਼ਾਸਨ ਦਾ ਸਾਥ ਦੇਣ ਨੂੰ ਤਿਆਰ ਹੈ, ਕੰਮ ਵੀ ਬੰਦ ਕਰਨ ਨੂੰ ਤਿਆਰ ਹੈ, ਪਰ ਕੀ ਪ੍ਰਸ਼ਾਸਨ ਸਾਨੂੰ ਇਸ ਗੱਲ ਦਾ ਯਕੀਨ ਦਿਵਾਉਂਦਾ ਹੈ ਕਿ ਵੀ ਸਾਡੀ ਦੁਕਾਨ ਦੁਬਾਰਾ ਤੋਂ ਇਸੇ ਤਰੀਕੇ ਨਾਲ ਖੜੀ ਹੋਊਗੀ ਤੇ ਜਿਹੜੇ ਬੰਦਿਆਂ ਨੇ ਸਾਡੇ ਤੇ ਆਹ ਸਾਡੀ ਦੁਕਾਨ ਢਾਈ ਹੈ ਕਿ ਇਹਨਾਂ ਦੇ ਪਰਚਾ ਹੋਊਗਾ? ਅਸੀਂ ਬਾਈ ਨੇਮ ਬੰਦਿਆਂ ਨੇ ਕੀਤਾ। ਅੱਜ ਧੱਕਾ ਹੋ ਰਿਹਾ ਸਾਡੇ ਨਾਲ, ਸਾਡਾ ਕੰਮ ਰੁਕਵਾਇਆ ਜਾ ਰਿਹਾ। ਜਿਹੜੇ ਬੰਦਿਆਂ ਨੇ ਜਿਨ੍ਹਾਂ ਨੇ ਗੁਨਾਹ ਕੀਤਾ ਹੈ, ਗੁਨਾਹਗਾਰ ਨੇ, ਉਹ ਅੱਜ ਆਜ਼ਾਦ ਘੁੰਮ ਰਹੇ ਨੇ ਤੇ ਸਾਨੂੰ ਜ਼ਬਰਦਸਤੀ ਜਿਹੜਾ ਸਾਡੀ ਦੁਕਾਨ ਆ ਕੇ ਰੋਕੀ ਜਾ ਰਹੀ। ਇਸ ਕਰਕੇ ਅਸੀਂ ਜਿਹੜਾ ਹੈ ਅੱਜ ਚੱਕਾ ਜਾਮ ਕੀਤਾ ਤੇ ਅਸੀਂ ਇੱਥੋਂ ਦੀ ਪ੍ਰਸ਼ਾਸਨ ਨੂੰ ਮਾਨਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਐਸਐਸਪੀ ਸਾਹਿਬ, ਸਾਡੇ ਨਾਲ ਇਹ ਧੱਕਾ ਹੋ ਰਿਹਾ ਹੈ, ਵੀ ਤੁਹਾਡੀ ਪੁਲਿਸ ਆ ਕੇ ਸਾਡੇ ਨਾਲ ਧੱਕਾ ਕਰ ਰਹੀ ਹੈ, ਵੀ ਅਸੀਂ ਸਾਡੇ ਦਲਿਤ ਪਰਿਵਾਰ ਦੇ ਨਾਲ, ਸਾਡੇ ਗਰੀਬ ਪਰਿਵਾਰ ਦੇ ਨਾਲ, ਜਿਹੜਾ ਤਿੰਨ ਪਰਿਵਾਰ ਪਾਲ ਰਿਹਾ, ਅਸੀਂ ਉਹਦੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ।
ਨਾਅਰੇਬਾਜ਼ੀ ਵੀ ਕੀਤੀ ਗਈ ਹੈ ਤੇ ਰੋਡ ਵੀ ਜਾਮ ਹੈ।
ਅ, ਸਾਡੇ ਕੋਲ ਦੋਨੋਂ ਧਿਰਾਂ ਵੱਲੋਂ ਕੰਪਲੇਂਟ ਆਈ ਸੀਗੀ। ਉਹ ਆਪਣਾ ਆਪਣਾ ਪ੍ਰਾਪਰਟੀ ਤੇ ਹੱਕ ਜਤਾਉਂਦੀਆਂ ਨੇ, ਜਿਹਦੇ ਸਬੰਧ ਵਿੱਚ ਮੈਂ ਅਸੀਂ ਮੌਕੇ ਤੇ ਆਏ ਹਾਂ ਪੁਲਿਸ ਪਾਰਟੀ ਨਾਲ। ਇਹਦੀ ਅਸੀਂ ਪ੍ਰੋਪਰ ਡਿਪਾਰਟਮੈਂਟ ਤੋਂ ਰਿਕਾਰਡ ਲਵਾਂਗੇ, ਪੜਤਾਲ ਕਰਾਂਗੇ। ਦੌਰਾਨੇ ਪੜਤਾਲ ਜਿਸ ਧਿਰ ਦਾ ਕਸੂਰ ਪਾਇਆ ਜਾਏਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊ।